ਪਾਣੀ 'ਚ ਡੁੱਬਿਆ ਜਿਹੜਾ ਹੈ ਤੇ ਜਿਸ ਕਾਰਨ ਉਹਦੀ ਲੱਗਦਾ ਕਿ ਉਸ ਕਾਰਨ ਉਹਦੀ ਮੌਤ ਹੋਈ ਹੈ। ਅਸੀਂ ਇਨਵੈਸਟੀਗੇਟ ਕਰਾਂਗੇ, ਜੋ ਤੱਥ ਸਾਹਮਣੇ ਆਉਂਦੇ ਉਹਦੇ ਅਨੁਸਾਰ ਜਿਹੜੀ ਕਾਨੂੰਨੀ ਕਾਰਵਾਈ ਅਮਲ 'ਚ ਲਿਆਵਾਂਗੇ। ਜੀ, ਸਾਨੂੰ ਇਨਫੋਰਮੇਸ਼ਨ ਮਿਲੀ ਸੀ ਇੱਕ ਛੋਟੇ ਬੱਚੇ ਦੀ ਡੈੱਡ ਬੋਡੀ ਜਿਹੜੀ ਹੈ ਇੱਥੇ ਧੀਰੇ ਬ੍ਰਿਜ ਦੇ ਲਾਗੇ ਪਈ ਹੈ ਤੇ ਪਾਣੀ 'ਚ ਫਲੋਟ ਕਰ ਰਹੀ ਹੈ, ਤੇ ਮੌਕੇ ਤੇ SHO ਜਿਹੜੇ ਡਿਵੀਜ਼ਨ ਨੰਬਰ 2 ਹੈ ਸ਼ੋਹਰਤ ਮਾਨ ਜੀ ਆਏ ਸੀ ਤੇ ਉਹਨਾਂ ਨੇ ਮੌਕੇ ਤੇ ਆਂਦੇ ਸਾਰਾ ਜਾਇਜ਼ਾ ਲਿਆ ਤੇ ਹੁਣ ਮੈਂ ਵੀ ਆਇਆ ਤੇ ਪ੍ਰਾਈਮਾ ਫੇਸੀ ਦੇਖਣ 'ਚ ਆਇਆ ਕਿ ਬੱਚਾ ਪਾਣੀ 'ਚ ਡੁੱਬਿਆ ਜਿਹੜਾ ਹੈ ਤੇ ਜਿਸ ਕਾਰਨ ਉਹਦੀ ਲੱਗਦਾ ਕਿ ਉਸ ਕਾਰਨ ਉਹਦੀ ਮੌਤ ਹੋਈ ਹੈ। ਬਾਕੀ ਇਹਨੂੰ ਅੱਗੇ ਅਸੀਂ ਇਨਵੈਸਟੀਗੇਟ ਕਰਾਂਗੇ, ਜੋ ਤੱਥ ਸਾਹਮਣੇ ਆਉਂਦੇ ਉਹਦੇ ਅਨੁਸਾਰ ਜਿਹੜੀ ਕਾਨੂੰਨੀ ਕਾਰਵਾਈ ਅਮਲ 'ਚ ਲਿਆਵਾਂਗੇ।